ਸ਼ਰਮਤਾਨ CIA ਅਤੇ ADT ਆਪਣੀ ਟੀਮ ਜੜੀ ਇਸ ਕਰੇ ਤਬ ਜਿਹੜੇ ਮਾੜੇ ਅਨਸਰਾਂ ਵਾਸਤੇ ਅਸੀਂ ਜਿਹੜੇ ਜੋ ਕਾਰਵਾਈ ਕਰ ਰਹੀ ਸੀਗੀ ਤਾਂ ਕਿਨਪੁਟ ਬੇਸਡ ਜਿਹੜੀ ਹੈ ਇਹਨਾਂ ਨੇ ਚੇਸ ਕੀਤਾ ਇਸ ਮੋਟਰਸਾਈਕਲ ਨੂੰ ਜਿਹੜਾ ਸਾਈਡ ਤੋਂ ਤੁਹਾਡੇ ਮੇਰੇ ਰਾਈਟ ਸਾਈਡ ਤੋਂ ਆ ਰਿਹਾ ਸੀਗਾ ਜਦੋਂ ਚੇਸ ਕੀਤਾ ਨੂੰ ਫੜਨ ਦੀ ਕੋਸ਼ਿਸ਼ ਕੀਤੀ ਉਹਨੇ ਥੱਲਾ ਪੈਰ ਨੂੰ ਲਾ ਲਿਆ ਪੈਰ ਨੂੰ ਲਾ ਕੇ ਉਹਦੇ ਮੋਟਰਸਾਈਕਲ ਸੁੱਟ ਕੇ ਉਹਨੇ ਰੁਕਣ ਦੀ بجائے ਪੁਲਿਸ ਪਾਰਟੀ ਤੇ ਫਾਇਰ ਕੀਤਾ ਔਰ ਉਸ ਤੋਂ ਬਾਅਦ ਜੋ ਅਬੀ ਫਾਇਰ ਜਿਹੜਾ ਪੁੱਛ ਵਲੋਂ ਕੀਤਾ ਗਿਆ ਹੈਗਾ ਉਹਨੇ ਮਲਟੀਪਲ ਫਾਇਰਸ ਕੀਤੇ ਨੇ ਔਰ ਇੱਕ ਫਾਇਰ ਜਿਹੜਾ ਵਾ ਸਾਡੇ ਟੀਮ ਮੈਂਬਰ ਦੇ ਬਰਨਪਰੂਫ ਜੈਕਟ ਕਰਕੇ ਬਚਾਅ ਹੋ ਗਿਆ ਜਿੱਤੇ ਉਹ ਵਾਈਟਲ ਹੋ ਸਕਦਾ ਸੀਗਾ ਲੈਟਰਪਾਰਟ ਹੋ ਸਕਦਾ ਸੀਗਾ ਔਰ ਜਵਾਬੀ ਫਾਇਰ ਜਿਹੜਾ ਉਹਨੂੰ ਲੱਗੇ ਹੈਗੇ ਉਹਦੇ ਤੋਂ ਉਹਨੂੰ ਫਿਰ ਪੁੱਛਿਆ ਵੀ ਡਿਟੇਲਸ ਉਹਨੂੰ ਪੁੱਛੀਆਂ ਸੀਗੀਆਂ ਔਰ ਇਮੀਡੀਏਟਲੀ ਉਹਨੂੰ ਬਚਾਉਣ ਵਾਸਤੇ ਉਹਨੂੰ ਹਸਪੀਟਲ ਭੇਜਿਆ ਗਿਆ ਲੇਕਿਨ ਹੁਣੇ ਪਤਾ ਲੱਗਿਆ ਕਿ ਵੀ ਉਹ ਹੀ ਵਾਸ ਡੈਡ ਦੋ ਇੱਕ ਹਸਪੀਟਲ ਡਾਕਟਰਸ ਨੇ ਡਿਕਲੇਅਰ ਕਰ ਦਿੱਤਾ ਹੈਗਾ ਔਰ ਇਹ ਵਿਅਕਤੀ ਹਰਨੂਰ ਨੂਰ ਪਤਨੰਗਲ ਏਰੀਆ ਦਾ ਰਹਿਣ ਵਾਲਾ ਉੱਥੋਂ ਦਾ ਆਇਡੈਂਟੀਫਾਈ ਹੋਇਆ ਇਹ ਬੇਸਿਕਲੀ ਕਬ ਦਸੂਵਾਲ ਪਰ ਅਫਰੀਦੀ ਉਹਨਾਂ ਦਾ ਕਲੋਜ਼ ਐਸੋਸੀਏਟ ਹੈ ਔਰ ਇਹ ਵਿਅਕਤੀ ਪਹਿਲਾਂ ਜਿਹੜਾ ਅਸੀਂ ਇੱਕ ਬਲੌਕ ਪ੍ਰਧਾਨ ਦੇ ਕੇਸ ਦੇ ਵਿੱਚ ਹਰਮਨ ਸਿੰਘ ਹੋਣ ਦਾ ਮਾਮੂਲ ਅਸੀਂ ਬ੍ਰੇਕ ਕੀਤਾ ਸੀਗਾ ਉਹਦੇ ਵਿੱਚ ਵੀ ਰਿਪੋਰਟ ਕੀਤੀ ਹੈ ਪਰ ਅੰਮ੍ਰਿਤਸਰ ਸਰਪੰਚ ਸਾਹਿਬ ਦਾ ਮਰਡਰ ਹੋਇਆ ਉਹ ਉਹਨਾਂ ਦੇ ਜਿਹੜੇ ਸ਼ੂਟਰ ਨੇ ਉਹਨਾਂ ਦੇ ਨਾਲ ਐਸੋਸੀਏਟਡ ਰਹਾ ਉਹਨਾਂ ਦੇ ਨਾਲ ਪਹਿਲਾਂ ਪਲੈਨਿੰਗ ਦੇ ਵਿੱਚ ਸੀਗਾ ਔਰ ਪਲੈਨਿੰਗ ਪਾਰਟ ਦੇ ਵਿੱਚ ਰੈਕੀ ਪਾਰਟ ਦੇ ਵਿੱਚ ਇਹ ਮੋਲ ਰਿਹਾ ਜੋ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਪਤਾ ਲੱਗਿਆ ਔਰ ਐਗਜ਼ੀਕਿਊਸ਼ਨ ਦੇ ਵਿੱਚ ਤਾਂ ਕੀ ਰੋਲ ਹੈ ਉਹ ਅਸੀਂ ਅਜੇ ਤੱਕ ਪ੍ਰਿਸ਼ਕਿਤ ਕੀਤੀ ਜਾ ਰਹੀ ਹੈ ਉਹ ਕਮਿਸ਼ਨਰ ਅਮਰਸੇਤ ਕਪੀਸ਼ ਹੋ ਰਹੀ ਹੈ ਅਸੀਂ ਉਹਨਾਂ ਨਾਲ ਐਸੋਸੀਏਟ ਕਰ ਰਹੇ ਹਾਂਗੇ ਅਸੀਂ ਸਭੀ ਕਪੀਸ਼ ਤੋਂ ਬਾਅਦ ਬਾਕੀ ਕਲਾ ਨਹੀਂ ਕਲੀਅਰ ਹੋ ਗਈਆਂ ਕਿ ਇਹ ਇਹਨਾਂ ਦਾ ਅਫਰੀਦੀ ਔਰ ਜਿਹੜਾ ਦਾਸੂਵਾਲ ਦਾ ਬਹੁਤ ਕਲੋਜ਼ ਐਸੋਸੀਏਟ ਹੈ ਐਂਡ ਫੀਲਡ ਵਰਕ ਅਨਾਂ ਦਾ ਕਰਦਾ ਸੀ। ਉਹ ਜਿਹੜੇ ਹਮਸਾਖੋਂ ਚ ਪਹਿਲਾਂ 4 ਅਰੈਸਟ ਹੋਏ ਵੀ ਉਹਨਾਂ ਦੇ ਨਾਲ ਵਰਕ ਅਪ ਇਹ ਉਹ ਤੇ ਵਨਟਰ ਸੀਗਾ ਉਹ ਤੇ ਵਨਟਰ ਸੀਗਾ ਉਹਨਾਂ ਦੇ ਨਾਲ ਕੰਮ ਕਰਦਾ ਰਿਹਾ ਹੈਗਾ। ਹਾਂਜੀ। ਇਹ ਪਹਿਲੇ ਤੋਂ ਆਵੇ ਸਿਰ ਬਰਾਮਤ ਹੋਈਆਂ। ਹਾਂਜੀ। ਮੇਰੇ ਇੱਕ ਟਾਈਪ ਸੀ ਜਿਹਨੇ ਇਲੈਕਸ਼ਨ ਬਰਾਮਤ ਦੀਆਂ ਗੋਲੀ ਚੱਲਨੀ ਸੀ। ਜੁਸਟ ਬ੍ਰੇਕ ਆਊਟ ਕੀਤਾ ਕੋਈ ਫੋਟੋ ਵਗੈਰਾ ਜਾਂ ਕੋਈ ਦੇਖੋ ਅਜੇ ਤਾਂ ਪਹਿਲਾ ਪ੍ਰਾਇੋਰਟੀ ਸੀ ਇਹਨੂੰ ਹਸਪਤਾਲ ਲੈ ਕੇ ਜਾ ਕੇ ਬਚਾਉਣ ਦੀ ਕੋਸ਼ਿਸ਼ ਕਰਨਾ ਹਸਪਤਾਲ ਲੈ ਗਿਆ ਸੀਗੇ। ਬਾਕੀ ਜਿਹੜੀਆਂ ਟੁੱਪੀ ਉਸ ਤੋਂ ਬਾਅਦ ਹੋਣੀਆਂ। ਔਰ ਬਾਕੀ ਸੇ ਤਫतीश ਕਰਾਂਗੇ ਜੋ ਤੱਕ ਸਾਹਮਣੇ ਰਿਕਵਰੀ ਦੀ ਦੂਜੀ ਰਿਕਵਰੀ ਕਿ ਹੈ ਰਿਕਵਰੀ ਇੱਕ ਪਿਸਟਲ ਹੈ ਜੀ ਇਹਦੇ ਕੋਲੋਂ ਜਿਹੜਾ ਹੈ ਹਾਂਜੀ ਜਿਹਦੇ ਨਾਲ ਸਰਕਟ ਹੈ ਥੈਂਕ ਯੂ ਠੀਕ ਹੈ ਬਾਕੀ ਤਫਤੀਸ਼ ਜਰੂਰ ਮੈਨੂੰ ਪਤਾ ਲੱਗ ਜਾਏਗਾ ਤੁਹਾਨੂੰ ਸਹੀ ਅਪਡੇਟ ਕਰਦੇ ਰਹਾਂਗੇ